ਦੋਸਤੋ, ਆਪਾਂ ਚੱਲ ਰਹੇ ਵਿਵਾਦ ਤੇ ਗੱਲ ਕਰਦੇ ਹਾਂ ਜਿਹੜਾ ਵੇਰਕਾ ਤੇ ਅਮੁਲ ਦਾ ਚੱਲ ਰਿਹਾ। ਅੱਜ ਆਪਾਂ ਇਸ ਬਾਰੇ ਡਿਟੇਲ 'ਚ ਗੱਲ ਕਰਦੇ ਹਾਂ। ਜਿਹੜੀ ਵੇਰਕਾ ਗੀ, ਇਸ ਨੂੰ ਆਪਣੇ ਹੀ ਬੰਦੇ ਕਿਵੇਂ ਖਾ ਰਹੇ ਨੇਗੇ ਤੇ ਅਸਲ 'ਚ ਇਸ ਨੂੰ ਕਿਵੇਂ ਬਚਾਇਆ ਜਾ ਸਕਦਾ। ਜਿਵੇਂ ਤੁਸੀਂ ਮੇਰੀ ਪਹਿਲਾਂ ਵੀਡੀਓ ਦੇਖੀ ਹੋਣੀ ਆ, ਉਸ 'ਚ ਤੁਹਾਨੂੰ ਪਤਾ ਲੱਗਿਆ ਹੋਣਾ ਵੀ ਵੇਰਕਾ ਕਦੋਂ ਸਥਾਪਿਤ ਹੋਈ ਤੇ ਕਿੰਨੇ ਸਟੇਟਾਂ 'ਚ ਇੰਪੋਰਟ ਐਕਸਪੋਰਟ ਕਰਦੀ ਆ ਤੇ ਅੱਜ ਵੇਰਕਾ ਦਾ ਇਹ ਹਾਲ ਕਿਉਂ ਹੋਇਆ, ਉਸ ਬਾਰੇ ਆਪਾਂ ਗੱਲ ਕਰਨ ਪਹੁੰਚਾਂਗੇ। ਵੇਰਕਾ ਜਿਹੜੀ ਇਹ ਇੱਕ ਆਪਣੇ ਕਿਸਾਨਾਂ ਵਾਸਤੇ ਇੱਕ ਲਾਭਕਾਰੀ ਧੰਦਾ ਬਣਿਆ ਹੋਇਆ। ਪਸ਼ੂ ਪਾਲਣ ਆ ਜਿਹੜਾ ਸਹਾਇਕ ਧੰਦਾ ਆਪਣੇ ਵਾਸਤੇ। ਪਸ਼ੂ ਪਾਲਣ ਦੇ ਨਾਲ ਨਾਲ ਆਪਾਂ ਜਿਹੜਾ ਇਹ ਧੰਦਾ ਸਟਾਰਟ ਕੀਤਾ ਹੋਇਆ ਸੀਗਾ ਪਸ਼ੂ ਪਾਲਣ ਦਾ ਖੇਤੀ ਦੇ ਨਾਲ ਨਾਲ, ਤਾਂ ਜੋ ਆਪਾਂ ਨੂੰ ਮੁਨਾਫਾ ਜਿਹੜਾ ਉਹ ਦੁੱਗਣਾ ਹੋ ਸਕੇ। ਪਰ ਅੱਜ ਆਪਣੇ ਹੱਥੋਂ ਜਿਵੇਂ ਕਾਰਪੋਰੇਟ ਪਹਿਲਾਂ ਆਪਣੀ ਖੇਤੀ ਖੋਹਣੀ ਚਾਹੁੰਦਾ ਸੀ, ਅੱਜ ਉਹ ਆਪਣੀ ਵੇਰਕਾ ਖੋਹਣੀ ਚਾਹੁੰਦਾ। ਉਹ ਕਿੱਦਾਂ? ਜਿਹੜੀ ਅਮੁਲ ਦੀ ਫੈਕਟਰੀ ਆ, ਉਹ ਗੁਜਰਾਤ ਦੇ ਮਾਲਕ ਨੇ, ਗੁਜਰਾਤ ਦੀ ਸਰਕਾਰ ਦੀ ਉਹ 'ਚ ਹਿੱਸੇਦਾਰੀ ਆ। ਉਹ ਸਾਨੂੰ ਅੱਜ 2 ਰੁਪਈਆਂ ਦਾ ਵੱਧ ਲਾਲਚ ਦੇ ਕੇ ਪ੍ਰਤੀ ਲੀਟਰ ਦੁੱਧ ਗਿਆ ਤੇ ਅੱਜ ਉਹ ਆਪਣੀ ਵੇਰਕਾ ਦਾ ਜਿਹੜਾ ਦੁੱਧ ਆ ਚੱਕਣ ਦੀ ਕਪੈਸਿਟੀ ਆ ਉਹਨੂੰ ਘਟਾ ਰਿਹਾ। ਆਪਣੇ ਫਾਰਮਰ 2 ਰੁਪਈਆਂ ਦੇ ਲਾਲਚ ਪਿੱਛੇ ਅਮੁਲ ਨਾਲ ਜੁੜ ਰਹੇ ਨੇ। ਉਹਨਾਂ ਨੇ ਤਾਂ ਠੀਕ ਆ ਆਪਣਾ ਬਿਜ਼ਨਸ ਕਰਨਾ। ਜਿਹੜੀਆਂ ਸਟੇਟਾਂ 'ਚ ਹੁਣ ਇਕੱਲਾ ਅਮੁਲ ਰਾਜ ਕਰ ਰਿਹਾ, ਅੱਜ ਉੱਥੇ ਦੁੱਧ ਦੇ ਰੇਟ ਪਤਾ ਕਰਕੇ ਦੇਖੋ ਵੀ ਕਿੰਨੇ ਗਿਰਾਵਟ ਆ ਚੁੱਕੀ ਆ ਦੂਜੀ ਪਹਿਲਾਂ ਨਾਲੋਂ। ਤੇ ਅੱਜ ਵੀ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਜੇ ਅਮੁਲ ਨੇ ਪੰਜਾਬ 'ਚ ਦੋ ਤਿੰਨ ਪਲਾਂਟ ਜੇ ਲਾਏ ਨੇ, ਜੇ ਤੁਸੀਂ ਅਮੁਲ ਨਾਲ ਜੁੜਨ ਲੱਗ ਗਏ ਤਾਂ ਆਪਣੀ ਵੇਰਕਾ ਜਿਹੜੀ ਉਹ ਖਤਮ ਹੋ ਜੂ, ਤੇ ਖਤਮ ਹੋ ਗਈ ਤਾਂ ਇਸ ਨੂੰ ਵੇਚਣਾ ਪਊਗਾ। ਜੇ ਵੇਰਕਾ ਪਲਾਂਟ ਵਿਕਦਾ ਤਾਂ ਆਪਣਾ ਪੰਜਾਬ ਨੂੰ ਜਿਹੜਾ ਰੈਵਨਿਊ ਆਉਂਦਾ ਇਸ ਤੋਂ ਉਹ ਖਤਮ ਹੋ ਜਾਣਾ ਤੇ ਇਹ ਸਾਰਾ ਰੈਵਨਿਊ ਗੁਜਰਾਤ ਸਟੇਟ ਨੂੰ ਚਲਾ ਜਾਣਾ। ਸੋ ਇਸ ਕਰਕੇ ਤੁਹਾਨੂੰ ਅੱਜ ਦੀ ਵੀਡੀਓ ਪੂਰੀ ਸੁਣਨ ਦੀ ਲੋੜ ਆ। ਆਪਣੀ ਜਿਹੜੀ ਵੇਰਕਾ ਇਹ 18 ਸਟੇਟਾਂ 'ਚ ਆ ਤੇ ਲਗਭਗ ਆਪਣੇ ਪੰਜਾਬ 'ਚ ਤਾਂ ਸਾਰੇ ਵਾਂਗੂ ਕੈਪਚਰ ਹੈ, ਇਹ ਕਰੀ ਖੜੀ ਆ ਮਾਰਕੀਟ। ਜਿਹੜੀਆਂ 18 ਆਪਣੇ ਵੇਰਕਾ ਤੋਂ ਮੋਹਾਲੀ ਤੇ ਚੰਡੀਗੜ੍ਹ 'ਚ ਦੁੱਧ ਦੀ ਪੂਰਤੀ ਨਹੀਂ ਹੁੰਦੀ। ਕਾਰਨ ਇਹ ਆ, ਕੁਛ ਤਾਂ ਆਪਣੇ ਪਿੰਡਾਂ 'ਚ ਫਾਰਮਰਾਂ ਕੋਲ ਡੰਗਰ ਹੀ ਘੱਟ ਰਹਿ ਗਏ ਤੇ ਜਿਹੜੇ ਰਹਿ ਗਏ ਉਹ 2 ਰੁਪਈਆਂ ਦੇ ਲਾਲਚ ਨਾਲ ਅਮੁਲ ਨੂੰ ਭੇਜੀ ਜਾਂਦੇ ਆ ਦੁੱਧ। ਤੇ ਦੁੱਧ ਜਿਹੜਾ ਵੇਰਕਾ ਲਵੇ ਅੱਜ ਘੱਟ ਪਹੁੰਚ ਰਿਹਾ। ਵੇਰਕਾ ਲਵੇ ਅੱਜ ਦੇ ਟਾਈਮ ਮੁਲਾਜ਼ਮਾਂ ਨੂੰ ਤਨਖਾਹਾਂ ਤੇ ਜਿਹੜੇ ਆਪਣੇ ਡੇਅਰੀ 'ਚ ਦੁੱਧ ਆਉਂਦਾ ਉਹਨਾਂ ਲੋਕਾਂ ਨੂੰ ਪੈਸੇ ਦੇਣ ਤੱਕ ਦੀ ਤੰਗੀ ਆ ਰਹੀ ਹੈ। ਜਿਹੜੀ ਅੱਗੇ ਦਸੀ ਤੇ ਪੇਮੈਂਟ ਹੁੰਦੀ ਸੀ, ਹੁਣ ਉਹ ਦੋ ਦਸੀਆਂ ਬਾਅਦ ਹੋਣ ਲੱਗ ਗਈ। ਸੋ ਤੁਸੀਂ ਇਹ ਦੇਖੋ ਵੀ ਵੇਰਕਾ ਨੂੰ ਖਤਮ ਕੌਣ ਕਰ ਰਿਹਾ? ਖਤਮ ਕਰ ਰਿਹਾ ਆਪਣਾ ਲਾਲਚ, ਆਪਣੀ ਕਰਪਸ਼ਨ। ਵੇਰਕਾ ਦੇ ਜਿਹੜੇ ਵੱਡੇ ਪਲਾਂਟ ਨੇ ਜਿਵੇਂ ਚੰਡੀਗੜ੍ਹ, ਮੋਹਾਲੀ, ਉੱਥੇ ਪੰਪ ਵੀ ਅੰਦਰ ਹੀ ਨੇ। ਇਹ ਲਾ ਲਓ ਵੀ 10 ਕਿਲੋਮੀਟਰ ਗੱਡੀ ਚੱਲਦੀ ਹੈ ਤੇ 10-10, 12-12 ਲੀਟਰ ਪ੍ਰਤੀ ਗੱਡੀ ਚੋਂ ਤੇਲ ਘਟ ਰਿਹਾ। ਲੱਸੀ ਕਹਿ ਕੇ ਲੱਸੀ ਵਾਲੇ ਪੈਕਟਾਂ 'ਚ ਦੁੱਧ ਭਰਿਆ ਜਾ ਰਿਹਾ। ਇਹ ਸਾਰੀ ਧੋਖਾਧੜੀ ਆ ਜਿਹੜੀ ਉਹ ਵੇਰਕਾ ਨਾਲ ਕੌਣ ਕਰ ਰਿਹਾ? ਆਖਰ ਉਸ ਦੇ ਪ੍ਰਬੰਧਕ ਕਰ ਰਹੇ ਨੇ। ਉਸ ਦੇ ਪ੍ਰਬੰਧਾਂ ਨੂੰ ਸਰਕਾਰ ਨੂੰ ਧਿਆਨ 'ਚ ਲੈਣਾ ਚਾਹੀਦਾ ਤੇ ਆਪ ਨੋਟਿਸ ਲੈ ਕੇ ਇਹ ਜਿਹੜੀ ਵੇਰਕਾ ਉਸ ਨੂੰ ਤੰਦਰੁਸਤ ਤੇ ਸਿਹਤਮੰਦ ਹਾਲਾਤ 'ਚ ਕਰਨਾ ਚਾਹੀਦਾ, ਤਾਂ ਜੋ ਜਿਹੜਾ ਫਾਰਮਰਾਂ ਦਾ ਸਹਾਇਕ ਧੰਦਾ ਪਸ਼ੂ ਪਾਲਣ ਉਹ ਟਿਕਿਆ ਰਹੇ। ਅੱਜ ਤੋਂ ਪਹਿਲਾਂ ਦਿੱਲੀ 'ਚ ਵੇਰਕਾ 30,000 ਲੀਟਰ ਦੁੱਧ ਭੇਜਦੀ ਸੀ, ਪਰ ਅੱਜ ਜਿਹੜਾ ਘਟ ਕੇ ਉਹ 20,000 ਲੀਟਰ ਹੋ ਗਿਆ, ਜਦ ਕਿ ਉੱਥੇ 2 ਲੱਖ ਲੀਟਰ ਪ੍ਰਤੀ ਦਿਨ ਦੀ ਉੱਥੇ ਖਪਤ ਹੈਗੀ। ਆਪਾਂ ਉਹ ਸਾਰਾ ਕੈਪਚਰ ਤਾਂ ਹੀ ਨਹੀਂ ਕਰ ਸਕੇ ਕਿਉਂਕਿ ਅਸੀਂ ਆਪਣਿਆਂ ਦੀਆਂ ਬੇਈਮਾਨੀਆਂ ਨੇ ਮਾਰ ਲਏ। ਜੇ ਕਿਤੇ ਅਸੀਂ ਆਪਣੇ ਕੰਮ ਤੇ ਰੁਜ਼ਗਾਰ ਨਾਲ ਬੇਈਮਾਨੀਆਂ ਨਾ ਕਰੀਏ ਤਾਂ ਅੱਜ ਵੇਰਕਾ ਦਿੱਲੀ ਦੀ ਲਗਭਗ ਅੱਧੀ ਮਾਰਕੀਟ ਨੂੰ ਕੈਪਚਰ ਕਰ ਚੁੱਕਿਆ ਹੁੰਦਾ, ਜਿੱਥੇ ਕਿ ਅੱਜ ਅਮੂਲ ਉੱਥੇ 80,000 ਲੀਟਰ ਭੇਜ ਰਿਹਾ ਦੁੱਧ ਵੇਰਕਾ ਤੋਂ ਪਿੱਛੋਂ ਸਥਾਪਿਤ ਹੋ ਕੇ, ਉੱਥੇ ਹੀ ਅੱਜ ਵੇਰਕਾ ਹੁੰਦੀ ਜੇ ਕਿਤੇ ਸਰਕਾਰਾਂ ਇਸ ਵੱਲ ਗੌਰ ਕਰ ਲੈਂਦੀਆਂ, ਪਹਿਲੀਆਂ ਸਰਕਾਰਾਂ। ਹੁਣ ਭਗਵੰਤ ਮਾਨ ਸਾਹਿਬ ਨੂੰ ਇਹੀ ਦਰਖਾਸਤ ਆ ਵੀ ਜਿਹੜੀ ਆ ਵੇਰਕਾ ਤੇ ਆ, ਉਹ ਵੇਰਕਾ ਨੂੰ ਆਪਦੇ ਅੰਡਰ ਕਰਕੇ ਉਸ 'ਤੇ ਪੂਰਨ ਨਿਗਰਾਨੀ ਰੱਖ ਕੇ ਉਸ ਨੂੰ ਇੱਕ ਸਫਲ ਤੇ ਵਧੀਆ ਸਟੈਂਡ ਕਰਵਾਵੇ, ਕਿਉਂਕਿ ਅੱਜ ਵੇਰਕਾ ਦਾ ਜਿਹੜੇ ਦੁੱਧ ਦੀ ਕੁਆਲਿਟੀ ਆ, ਦੁੱਧ ਦਾ ਸਕੋਰ ਆ, ਉਹ 100 ਚੋਂ 88 ਕਰਦਾ, ਜਦ ਕਿ ਇਸ ਲੈਵਲ ਤੱਕ ਹੋਰ ਕੋਈ ਵੀ ਦੁੱਧ ਜਾਂ ਕੋਈ ਵੀ ਡੇਅਰੀ ਵਾਲਾ ਪ੍ਰੋਡਕਟ ਨਹੀਂ ਪਹੁੰਚ ਰਿਹਾ। ਵੇਰਕਾ ਜਿਹੜਾ ਗੋਲਡ ਦੁੱਧ ਆ, ਉਸ 'ਚ ਤਕਰੀਬਨ 70 ਫੈਟ ਤੇ ਫੁੱਲ ਕਰੀਮ ਵਾਲਾ ਦੁੱਧ ਆ ਉਹ। ਉਸ 'ਚ ਜਿਹੜਾ 3.52% ਆ, ਉਹ ਸਟਰਕਚਰ ਆਪਣੀ ਫੈਟ ਹੈਗੀ, ਸੈਚੂਰੇਟਡ ਫੈਟ ਆ, ਤੇ 6.67 mg ਆ ਜਿਹੜਾ ਉਹ ਹੈਗਾ ਇਹ 'ਚ ਆਪਣਾ ਕੋਲੈਸਟਰੋਲ ਕੰਟਰੋਲ ਕਰਦਾ ਜਿਹੜਾ ਉਹ ਦਾ ਪ੍ਰੋਡਕਟ ਹੈ ਇਹ 'ਚ, ਠੀਕ ਹੈ ਜੀ, 100 ਗ੍ਰਾਮ ਪ੍ਰਤੀ 100 ਗ੍ਰਾਮ ਤੇ 80 ਇਹਦੀ ਫੈਟ ਆ, ਉਹ ਸੌਰੀ, 6.69% ਇਹਦੀ ਫੈਟ ਆ ਦੂਜੇ ਦੁੱਧ ਦੇ ਮੁਕਾਬਲੇ। ਕੁੱਲ ਮਿਲਾ ਕੇ ਇਹ ਲਾ ਲਓ ਵੀ ਇਹ 'ਚ ਵਿਟਾਮਿਨ ਤੇ ਕੈਲਸ਼ੀਅਮ ਵੀ ਜਿਹੜਾ ਪੂਰਨ ਤੌਰ ਤੇ ਰੱਖਿਆ ਜਾਂਦਾ, ਪੂਰਾ ਧਿਆਨ ਦੇ ਕੇ ਦੁੱਧ ਨੂੰ ਪ੍ਰੋਡਿਊਸ ਕੀਤਾ ਜਾਂਦਾ। ਤੁਸੀਂ ਘਿਓ ਲਾ ਲਓ, ਦਹੀਂ ਲਾ ਲਓ, ਸਾਰਾ ਕੁਛ ਜਿਹੜਾ ਵੇਰਕਾ ਦਾ ਉਹ ਇੱਕ ਬਿਹਤਰ ਬਿਹਤਰ ਪ੍ਰੋਡਕਟ ਨੇ ਹੋਰਨਾਂ ਨਾਲੋਂ। ਸਾਰਿਆਂ ਤੋਂ ਜ਼ਿਆਦਾ ਜੇ ਆਪਾਂ ਬਿਹਤਰ ਜਾਣਾਂਗੇ ਤਾਂ ਉਹ ਫਾਰਮਰ ਦੇ ਘਰ ਚੋਂ ਦੁੱਧ ਲੈਣਾ ਬਿਹਤਰ ਆ। ਉਸ 'ਤੇ ਚਾਹੇ ਆਪਾਂ ਨੂੰ 5 ਰੁਪਏ ਵੱਧ ਦੇਣੇ ਔਖੇ ਲੱਗਦੇ ਨੇ, ਪਰ ਜੇ ਫਾਰਮਰ ਦੇ ਘਰੋਂ ਦੁੱਧ ਲਿਆ ਜਾਵੇ ਤਾਂ ਉਸ ਵਰਗੀ ਕੋਈ ਰੀਸ ਨਹੀਂ। ਪਰ ਦੂਜੇ ਨੰਬਰ ਤੇ ਜੇ ਮੈਂ ਰੈਕਮੈਂਡੇਸ਼ਨ ਕਰੂੰਗਾ ਤਾਂ ਉਹ ਵੇਰਕਾ ਦੀ ਕਰੂੰਗਾ, ਕਿਉਂਕਿ ਜਿਹੜੀ ਵੇਰਕਾ ਗੀ ਉਸ ਦਾ ਦੁੱਧ ਦਾ ਸਕੋਰ 88 ਕਰਦਾ 100 ਚੋਂ। ਸੋ ਇੰਨਾ ਸਟੀਕ ਦੁੱਧ ਦਿੰਦੇ ਆ ਵੇਰਕਾ ਵਾਲੇ। ਤੇ ਵੇਰਕਾ ਜਿਹੜੀ ਇੱਕ ਲਾਹੇਵੰਦ ਬਣਾਉਣ ਵਾਸਤੇ ਵੇਰਕਾ ਦੇ ਜਿਹੜੇ ਪ੍ਰੋਡਕਟ ਨੇ, ਮਠਿਆਈਆਂ ਨੇ, ਉਹ ਵੀ ਅੱਜ ਵੇਰਕਾ ਵੱਲੋਂ ਨਹੀਂ ਬਣਾਈਆਂ ਜਾ ਰਹੀਆਂ, ਜਦ ਕਿ ਉਹਨਾਂ ਦੀ ਡਿਮਾਂਡ ਬਹੁਤ ਆ, ਬਹੁਤ ਜ਼ਿਆਦਾ ਆ, ਬਹੁਤਾਤ 'ਚ ਆ। ਵੇਰਕਾ ਆਈਸਕ੍ਰੀਮ, ਵੇਰਕਾ ਦਹੀਂ, ਇਹ ਸਾਰੇ ਪ੍ਰੋਡਕਟ ਵੇਰਕਾ ਤਾਂ ਹੀ ਬਣਾ ਸਕੂ ਜੇ ਆਪਣਾ ਪੰਜਾਬ ਦਾ ਕਿਸਾਨ ਵੇਰਕਾ ਦੀ ਹੈਲਪ ਕਰੂ, ਜਾਂ ਹੋਰ ਵੀ ਥਾਵੇਂ ਜਿੱਥੇ ਡੈਰੀਆਂ ਨੇ ਵੇਰਕਾ ਦੀਆਂ, ਉੱਥੇ ਆਪਾਂ ਉਸ ਨੂੰ ਹੈਲਪ ਕਰਾਂਗੇ। ਸਾਰਾ ਦੁੱਧ ਆਪਣਾ ਜਿੰਨਾ ਵੀ ਹੁੰਦਾ, ਜੇ ਤਾਂ ਆਪਾਂ ਆਪ ਸੇਲ ਕਰਕੇ ਆਉਣੇ ਆ ਸ਼ਹਿਰਾਂ 'ਚ ਜਾ ਕੇ ਤਾਂ ਤਾਂ ਠੀਕ ਹੈ, ਜੇ ਕਿਤੇ ਆਪਾਂ ਹੋਰ ਡੈਰੀਆਂ 'ਚ ਪਾਉਣੇ ਹੈਗੇ ਜਾਂ ਪ੍ਰਾਈਵੇਟ ਦੋਧੀਆਂ ਨੂੰ ਦਿੰਦੇ ਹਾਂ, ਉਸੇ ਦੀ ਜਗ੍ਹਾ ਆਪਾਂ ਵੇਰਕਾ ਨੂੰ ਪਾਉਣਾ ਸਟਾਰਟ ਕਰੀਏ, ਤਾਂ ਜੋ ਆਪਾਂ ਵੇਰਕਾ ਨੂੰ ਆਪਣੇ ਵੱਲੋਂ ਤੇ ਸਰਕਾਰ ਦੇ ਕੰਨੀਂ ਆਵਾਜ਼ ਪਹੁੰਚਾ ਕੇ ਸਰਕਾਰ ਵੱਲੋਂ ਵੇਰਕਾ ਨੂੰ ਜਿਹੜੀ ਆ ਸਟੈਂਡ ਕਰਵਾਈਏ। ਅਮੂਲ ਅੱਜ ਠੀਕ ਆ, ਆਪਾਂ ਨੂੰ 2 ਰੁਪਏ ਰੇਟ ਵੱਧ ਦੇ ਕੇ ਲੈ ਜੂਗਾ ਆਪਣਾ ਦੁੱਧ, ਆਪਾਂ ਲਾਲਚ 'ਚ ਆ ਕੇ ਪਾ ਦਾਂਗੇ।
ਪਰ ਜਿਸ ਦਿਨ ਵੇਰਕਾ ਦਾ ਮਿਲਕ ਪਲਾਂਟ ਖਤਮ ਹੋ ਗਿਆ, ਵੇਰਕਾ ਪਲਾਂਟ ਖਤਮ ਹੋ ਗਿਆ, ਵੇਰਕਾ ਇੰਡਸਟਰੀ ਖਤਮ ਹੋ ਗਈ, ਉਸ ਦਿਨ ਉਹੀ ਅਮੁਲ ਆਪਦੀ ਮਨਮਰਜ਼ੀ ਦੇ ਰੇਟ 'ਤੇ ਆਪਾਂ ਤੋਂ ਦੁੱਧ ਖਰੀਦਿਆ ਕਰੂਗਾ। ਸੋ ਇਸ ਚੱਲ ਰਹੇ ਜਿਹੜੇ ਸਿਆਸਤਾਂ ਨੇ, ਇਸ ਤੋਂ ਬਚਿਆ ਜਾਵੇ ਤੇ ਜਿਹੜਾ ਰੈਵਨਿਊ ਆ ਉਹ ਪੰਜਾਬ ਦੇ ਹਿੱਸੇ ਲਿਆਂਦਾ ਜਾਵੇ। ਮੈਂ ਤਾਂ ਇਹੀ ਅਪੀਲ ਕਰਦਾ ਸਾਰਿਆਂ ਨੂੰ ਵੀ ਵੇਰਕਾ ਦੁੱਧ ਵੱਧ ਤੋਂ ਵੱਧ ਖਰੀਦੋ ਤੁਸੀਂ, ਵੱਧ ਤੋਂ ਵੱਧ ਵੇਰਕਾ ਨੂੰ ਦੁੱਧ ਪਹੁੰਚਾਓ, ਤਾਂ ਜੋ ਵੇਰਕਾ ਇੱਕ ਸਫਲ ਤੇ ਸੰਤੁਸ਼ਟ ਰਹੇ ਤੇ ਆਪਣੀ ਜਿਹੜੀ ਸੇਫਟੀ ਆ ਉਹ ਬਰਕਰਾਰ ਰੱਖੇ ਤੇ ਵੇਰਕਾ ਸਦਾ ਹੀ ਹੋਂਦ ਵਿੱਚ ਰਹੇ, ਨਾ ਕਿ ਵੇਰਕਾ ਨੂੰ ਭੱਜਣ ਦੀ ਲੋੜ ਪਵੇ। ਜੇ ਕਿਸੇ ਵੀ ਖਿਲਾਫ ਕੋਈ ਵਧਵਾਂ ਘਟਵਾਂ ਸ਼ਬਦ ਕਿਹਾ ਗਿਆ ਹੋਵੇ ਤਾਂ ਉਸ ਲਈ ਖਿਮਾ ਚਾਹੁੰਦੇ ਆਂਗੇ। ਮਿਲਦੇ ਹਾਂ ਅੱਗੇ ਕਿਸੇ ਹੋਰ ਵੀਡੀਓ 'ਚ। ਤਦ ਤੱਕ ਲਈ ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰ ਲਓ। ਤਦ ਤੱਕ ਲਈ ਰੱਬ ਰਾਖਾ।